ਸਤਿ ਸ਼੍ਰੀ ਅਕਾਲ ਬੀਬੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਆ ਭਾਈ ਤੁਹਾਡਾ?
ਹਾਂਜੀ, ਰਾਜ ਰਾਣੀ ਜੀ।
ਰਾਜ ਰਾਣੀ ਭੈਣੇ, ਕੀ ਸਮੱਸਿਆ ਲੈ ਕੇ ਆਏ ਸੀ ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਾ ਹਸਪਤਾਲ 'ਚ?
ਹਾਂਜੀ, ਸਾਡੇ ਗੋਡਿਆਂ ਨੂੰ ਬਹੁਤ ਤਕਲੀਫ ਸੀ ਜੀ, ਗੋਡਿਆਂ ਦੇ ਦਰਦਾਂ ਬਹੁਤ ਸੀਗੀਆਂ ਜੀ।
ਕਿੰਨੇ ਸਾਲ ਪਹਿਲਾਂ ਇਹ ਦਰਦਾਂ ਸ਼ੁਰੂ ਹੋਈਆਂ ਸੀ?
ਪਹਿਲਾਂ ਤਿੰਨ ਚਾਰ ਸਾਲ ਪਹਿਲਾਂ ਸੀ ਜੀ।
ਕੀ ਕੀ ਸਮੱਸਿਆ ਆਉਂਦੀ ਸੀ?
ਹਾਂਜੀ, ਕੰਮ ਨਹੀਂ ਕਰ ਸਕਦੇ ਸੀ, ਪੌੜੀਆਂ ਨਹੀਂ ਚੜ੍ਹ ਸਕਦੇ ਸੀ, ਰੋਟੀ ਪਾਣੀ ਨਹੀਂ ਬਣਾ ਸਕਦੇ ਸੀ।
ਗੋਡਿਆਂ ਨਾਲ ਤੁਰਨਾ ਫਿਰਨਾ ਔਖਾ ਬਹੁਤ ਹੋ ਜਾਂਦਾ ਹਨਾ, ਬਾਹਰ ਅੰਦਰ ਜਾਣਾ ਆਉਣਾ, ਸਾਰੇ ਕੰਮ ਰੁਕ ਜਾਂਦੇ ਨੇ।
ਹਾਂਜੀ, ਤੁਰਨਾ ਫਿਰਨਾ, ਹਾਂਜੀ। ਹਾਂਜੀ ਹਾਂਜੀ ਹਾਂਜੀ, ਸਾਰੇ ਕੰਮ ਰੁਕ ਜਾਂਦੇ ਸੀ ਜੀ।
ਤੇ ਫਿਰ ਇਲਾਜ ਲੂਜ ਕਿੰਨਾ ਕੁ ਕਰਵਾਇਆ ਤੁਸੀਂ?
ਇਲਾਜ ਅਸੀਂ ਬਾਹਰੋਂ ਬਹੁਤ ਕਰਾਇਆ, ਕਿਤੋਂ ਨਹੀਂ ਫਰਕ ਪਿਆ। ਫਿਰ ਸਾਨੂੰ ਮਤਲਬ ਡਾਕਟਰ ਸਾਹਿਬ ਸ਼ਾਰਦਾ ਡਾਕਟਰ ਜੀ ਬਾਰੇ ਦੱਸਿਆ, ਫਿਰ ਅਸੀਂ ਇੱਥੇ ਆਏ। ਹਾਂਜੀ।
ਇੱਥੇ ਤਾਂ ਭੈਣੇ ਤੁਹਾਨੂੰ ਕਿਹਨੇ ਦੱਸਿਆ ਸੀ ਡਾਕਟਰ ਸ਼ਾਰਦਾ ਜੀ ਦੇ ਬਾਰੇ?
ਹਾਂਜੀ, ਸਾਨੂੰ ਸਾਡੇ ਪੜੋਸੀਆਂ ਨੇ ਦੱਸਿਆ ਸੀ ਜੀ।
ਅੱਛਾ ਜੀ, ਉਹ ਠੀਕ ਹੋਏ ਹੋਣਗੇ ਹਨਾ?
ਹਾਂਜੀ ਹਾਂਜੀ, ਉਹ ਠੀਕ ਹੋਏ ਸੀਗੇ।
ਤੇ ਫਿਰ ਤੁਹਾਡਾ ਕਿੰਨੀ ਦੇਰ ਇਲਾਜ ਚੱਲਿਆ?
ਹਾਂਜੀ, ਤਿੰਨ ਮਹੀਨੇ ਇਲਾਜ ਚੱਲਿਆ ਜੀ।
ਤਿੰਨ ਮਹੀਨੇ ਦੇ ਵਿੱਚ ਤੁਹਾਨੂੰ ਫਰਕ ਪੈ ਗਿਆ?
ਹਾਂਜੀ ਹਾਂਜੀ, ਆਰਾਮ ਆ ਗਿਆ। ਹੁਣ ਤਾਂ ਮੈਂ ਬਿਲਕੁਲ ਠੀਕ ਹਾਂ, ਪੌੜੀਆਂ ਚੜ੍ਹ ਸਕਦੀ ਹਾਂ, ਕੰਮ ਕਰ ਸਕਦੀ ਹਾਂ। ਹਾਂਜੀ, ਮੈਂ ਤਾਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜੀ।
ਉਹ ਤਾਂ ਉਹ ਤਾਂ ਤੁਹਾਡਾ ਚਿਹਰਾ ਹੀ ਦੱਸਦਾ, ਮੁਸਕਾਨ ਦੱਸਦੀ ਹੈ ਤੁਸੀਂ ਹਨਾ, ਪਹਿਲਾਂ ਦਰਦ ਹੰਢਾਇਆ, ਹੁਣ ਅੱਜ ਤੁਸੀਂ ਹੱਸ ਹੱਸ ਕੇ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹੋ।
ਹਾਂਜੀ ਹਾਂਜੀ, ਬਹੁਤ ਦਰਦਾਂ ਚੱਕੀਆਂ ਜੀ। ਹਾਂਜੀ ਹਾਂਜੀ, ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ।
ਚਲੋ, ਬਹੁਤ ਬਹੁਤ ਧੰਨਵਾਦ। ਜਿਹੜਾ ਵੀ ਮਰੀਜ਼ ਇੱਥੇ ਆਵੇ ਠੀਕ ਹੋ ਕੇ ਜਾਵੇ ਹਨਾ।
ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਕਹਿੰਦੇ ਹਾਂ ਜੇ ਹੋਰਾਂ ਨੂੰ ਵੀ ਦੱਸੀਦਾ ਵੀ ਉੱਥੇ ਜਾਓ ਤੁਸੀਂ, ਉੱਥੇ ਇਲਾਜ ਬਹੁਤ ਵਧੀਆ, ਉਹ ਤਾਂ ਨਵੀਂ ਜ਼ਿੰਦਗੀ ਦਿੰਦੇ ਆ ਜੀ, ਬਹੁਤ ਆਰਾਮ ਆ ਜਾਂਦਾ ਵਾ।
ਹਾਂਜੀ, ਚਲੋ, ਬਹੁਤ ਬਹੁਤ ਧੰਨਵਾਦ, ਧੰਨਵਾਦ।
ਆਪਾਂ ਬਹੁਤ ਠੀਕ ਹਾਂ ਜੀ। ਹਾਂਜੀ ਹਾਂਜੀ ਹਾਂਜੀ।